ਤੈਨੂੰ ਦੇਖ ਦੇਖ ਕੇ ਨਹੀਂ ਇਸ਼ਕ ਜਿਹਾ ਚੜ੍ਹਦਾ, ਇਸ਼ਕ ਜਿਹਾ ਚੜ੍ਹਦਾ ਚੜ੍ਹਦਾ ਇਸ਼ਕ ਬਾਈ ਦੇਖ ਕੇ ਕਬੂਤਰਾਂ ਨੂੰ ਆਪਾਂ ਨੂੰ ਤਾਂ ਯਾਰ ਬਹੁਤ ਚੜ੍ਹਦਾ, ਕਿਉਂਕਿ ਆਪਾਂ ਨੂੰ ਇਸ਼ਕ ਹੋਇਆ ਵਾ ਕਬੂਤਰਬਾਜੀ ਨਾਲ। ਪਿਆਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਕਬੂਤਰਬਾਜੀ ਨਾਲ ਬਾਹਲਾ ਜ਼ਿਆਦਾ ਪਿਆਰ ਹੋ ਗਿਆ ਨਜਾਇਜ਼ ਹੀ। ਹੁਣ ਤਾਂ ਇਹਨੂੰ ਹੀ ਸਾਰਾ ਕੁਝ ਮੰਨੀ ਬੈਠਿਆ। ਤੇ ਬਾਕੀ ਘਾਟੇ ਵਾਧੇ ਚੱਲਦੇ ਰਹਿੰਦੇ ਜ਼ਿੰਦਗੀ ਦੇ ਵਿੱਚ, ਹਨਾ। ਕੋਈ ਹੋਰ ਐਬ ਨਾਲੋਂ ਬੈਲ ਨਾਲੋਂ ਯਾਰ ਇਹ ਸਭ ਤੋਂ ਸੋਹਣਾ ਸ਼ੌਂਕ ਆ ਤੇ ਸੋਹਣਾ ਇਸ਼ਕ ਆ। ਪਿਆਰ ਕਰੋ ਤੇ ਪਿਆਰ ਨਾਲ ਸ਼ੌਂਕ ਕਰੋਗੇ ਤਾਂ ਪੂਰਾ ਨਿਭੂਗਾ। ਜਦੋਂ ਤੁਸੀਂ ਸ਼ੌਂਕ ਨਾਲ ਇਕੱਲਾ ਸ਼ੌਂਕ ਹੀ ਕਰੀ ਜਾਓਗੇ, ਉਹ ਵੀ ਨਹੀਂ ਨਿਭਦਾ। ਪਿਆਰ ਹੋਵੇ, ਜਾਨਵਰਾਂ ਨਾਲ ਮੋਹ ਵੀ ਹੋਵੇ, ਸਾਰਾ ਕੁਝ ਹੀ ਹੋਵੇ, ਫੇਰ ਚੱਲਦਾ ਕੰਮ। ਇਹ ਵੀ ਕਬੂਤਰ ਬਾਈ ਬਲਜੀਤ ਬੋਪਾ ਰਾਏ ਦੇ ਆ, ਬੀਤੇ ਦੇ। ਲਿਜਾ ਲਿਜਾ ਕੇ ਦੁਨੀਆ ਕਹਿੰਦੇ ਬੱਚੇ ਤੋਂ ਬਾਜ਼ੀਆਂ ਜਿੱਤ ਗਈ। ਤੁਸੀਂ ਐਂ ਹਿਸਾਬ ਲਾ ਲਓ, ਲੋਕਾਂ ਨੇ ਬਾਈ ਨਸਲਾਂ ਬਣਾ ਲਈਆਂ ਖੁੱਡਿਆਂ ਦੇ ਵਿੱਚ। ਤੇ ਐਂ ਦੇਖ ਲਓ ਫਿਰ ਬੰਦੇ ਦਾ ਤਾਂ ਹੀ ਮਨ ਅੱਕ ਜਾਂਦਾ ਵੀ ਦੇਣੇ ਨਹੀਂ ਕਿਸੇ ਨੂੰ ਯਾਰ, ਕੋਈ ਨਾਂ ਤਾਂ ਲੈਂਦਾ ਨਹੀਂ, ਹਨਾ। ਉਦੋਂ ਉਦੋਂ ਨਾਂ ਲੈਂਦੇ ਆ ਜਦੋਂ ਇਕੱਲੇ ਕਹਿਰੇ ਜੇ ਹੁੰਦੇ, ਕੋਲੇ ਬੈਠੇ ਗੱਲਾਂ ਕਰਦੇ ਹੁੰਦੇ, ਪਰ ਲੋਕਾਂ ਸਾਹਮਣੇ ਨਾਂ ਲਓ ਯਾਰ, ਹਨਾ, ਫੇਰ ਫਾਇਦਾ ਹੁੰਦਾ, ਸਵਾਦ ਯਾਰ ਆਉਂਦਾ ਬੰਦੇ ਨੂੰ। ਇਹੀ ਤੱਕ ਚਾਹੀਦਾ ਨਹੀਂ, ਬੰਦਾ ਮੁੱਲ ਨਾ ਦੇ ਦੇਵੇ ਫਿਰ ਤਾਂ ਹੀ ਫਿਰ ਅੱਕਿਆ ਬੰਦਾ ਵੇਚਣ ਲੱਗਦਾ। ਅਗਲਾ ਕਹਿੰਦਾ ਯਾਰ ਫ੍ਰੀ ਵਾਲੇ ਨੇ ਕਿਹੜਾ ਗੁਣ ਪਾਤਾ, ਵੀ ਇਹ ਤੋਂ ਚੰਗਾ ਵੇਚ ਹੀ ਦਿਓ, ਹਨਾ। ਆਪਦਾ ਐਂ ਸੰਤੁਸ਼ਟੀ ਤਾਂ ਹੋਊ ਵੀ ਆਪਾਂ ਪੈਸੇ ਵੱਟ ਲਏ, ਗੱਲ ਖਤਮ ਹੈ ਯਾਰ। ਬਾਕੀ ਲਓ ਨਜ਼ਾਰੇ, ਸ਼ੌਂਕ ਤੁਹਾਨੂੰ ਸਾਰੇ ਕਬੂਤਰਾਂ ਦਾ ਕਰਾਈ ਜਾਵਾਂਗੇ ਆਪਾਂ ਜਿੰਨੇ ਹੈਗੇ ਆ। ਲਾਲ ਜੀ ਨੇ ਕਿਹੜੇ ਕਬੂਤਰਾਂ ਦਾ?
ਆਹ ਜਿਹੜਾ ਹੈਗਾ ਇਹ ਤਾਂ ਰੰਗੀ ਵਾਲੇ ਕਬੂਤਰ ਦਾ ਗਾ।
ਹਾਂ, ਠੀਕ ਆ,
ਆਹ ਟੀਰਿਆਂ ਚੋਂ ਹੀ ਆ ਬੈਠਾ।
ਠੀਕ ਆ। ਇੱਧਰ ਕੋਈ ਟੀਰੇ ਵੱਧ ਨਹੀਂ ਹੈ, ਇਹ ਕੀ ਚੱਕਰ ਫਿਰ?
ਟੀਰੇ ਹੀ ਵੱਧ। ਹਾਂ,
ਤੂੰ ਟੀਰੇ ਵੱਧ ਕਿਉਂ ਕਰੇ? ਵੀ ਜਾਂਦੇ ਨਹੀਂ ਕਰਕੇ ਉਹ ਵੀ ਇੱਕ ਨਸਲ ਮਗਰੀ ਪੈਣ ਦਾ ਫਾਇਦਾ ਫਿਰ।
ਜਾਂਦੇ ਨੀ ਯਾਰ, ਚੰਗੇ ਵਾਲੇ ਕਬੂਤਰ ਇਹ। ਹੂੰ ਹੂੰ ਆਹ ਬਾਠ ਵਾਲਿਆਂ ਚੋਂ।
ਬਾਕੀ ਜਿਹੜੇ ਭਾਈ ਦੇ ਉਹਨਾਂ 'ਚ ਲੱਗੀ ਜਾਂਦੇ ਆ, ਉਹਨਾਂ 'ਚ ਗਾਹਾਂ ਦੀ ਗਾਹਾਂ ਲਈ ਲੱਗੀ ਜਾਂਦੀ ਆ, ਨਸਲ ਕ੍ਰੋਸ ਹੋਈ ਜਾਂਦੀ ਆ।
ਹਾਂ, ਬੂਟੇ ਕੋਲ ਇੱਥੋਂ ਹੀ ਗਏ ਆ ਸਾਰੇ, ਟੀਰੇ ਤੋਂ ਰੰਗੀ ਵਾਲੇ ਬਣੇ ਨੇ ਬੂਟੇ ਕੋਲੇ ਵੀ ਜਾ ਕੇ।
ਧਮੋਟ ਵਾਲੇ ਕੋਲੇ
ਹਾਂ, ਕਬੂਤਰ ਉਹਦਾ ਸੀਗਾ, ਕਬੂਤਰੀ ਆਪਾਂ ਤੋਂ ਗਈ ਟੀਰੇ ਦੀ ਪੱਠੀ ਚਿੱਟੀਆਂ ਦੀ, ਉਹ ਤੋਂ ਰੰਗੀਆਂ ਵਾਲੇ ਬਣ ਗਏ ਗਾਹਾਂ।
ਉਹਨੇ ਗਾਹਾਂ ਉਹਨਾਂ ਤੋਂ ਬਣਾ ਲਏ। ਠੀਕ ਆ।
ਹੂੰ
ਬੈਠਣੀ ਉੱਠਣੀ ਵੀ ਦੱਸਦੇ ਆ ਕਬੂਤਰ। ਇਹ ਕਿਵੇਂ ਪੰਜ ਪੰਜ ਚਾਰ ਚਾਰ ਕਿਵੇਂ ਛੱਡੀ ਬੈਠਾ ਖੁੱਡਿਆਂ ਤੋਂ?
ਇਹ ਥੋੜੇ ਕਰਤੇ ਉਧਰ ਵੱਧ ਕਰਤੇ ਯਾਰ, ਮੈਂ ਥੋੜੇ ਜਿਹੇ ਇੱਥੇ ਵਾਲਿਆਂ ਦਿਨ ਸੱਪ ਜਿਹਾ ਆ ਗਿਆ ਸੀਗਾ ਮੈਂ ਥੱਲੇ।
ਠੀਕ ਹੈ। ਅੱਛਾ, ਉਹ ਬਿਲਡਾਂ ਨੇ ਯਾਰ ਖੁੱਡਿਆਂ 'ਚ।
ਹਾਂ, ਇਹ ਢਾਉਣੇ ਆ ਖੁੱਡੇ ਯਾਰ, ਪਾਵਾਂਗੇ ਹੁਣ ਵਧੀਆ ਬਣਾ ਕੇ।
ਉਹ ਹੁਣ ਤਾਂ ਪਤੰਦਰ ਪਵਾ ਜਿਵੇਂ ਕਹਿੰਦਾ ਇੰਨੀ ਸਾਰੀ ਉਮਰ ਦੀ ਤੇਰੀ ਕਮਾਈ ਆ ਇਹ ਇੱਕ ਤਰ੍ਹਾਂ ਦੀ ਯਾਰ, ਕਿਉਂਕਿ ਸਾਰੀ ਉਮਰ ਤੇਰਾ ਨਾਂ ਬਣਾਇਆ ਇਹਨਾਂ ਨੇ ਐਡਾ ਹੈਂ।
ਹੂੰ ਨਹੀਂ ਹੁਣ ਆਪਾਂ ਦਾਂਗੇ ਖੁੱਡੇ ਢਾਹ ਕੇ ਹੁਣ।
ਹੋਰ ਅੱਖਾਂ ਬਹੁਤ ਸਾਫ਼ ਆ ਬਈ ਇਹ ਕਬੂਤਰਾਂ ਦੀਆਂ ਹਨਾ।
ਹੂੰ
ਉਡਾਣ ਕਿਵੇਂ ਇਹਨਾਂ ਦੀ, ਉੱਚੇ ਆ ਨੀਵੇਂ ਉੱਡਦੇ ਆ?
ਇਹ ਤਾਂ ਅਧਿਕਾਰੇ 'ਚ ਰਹਿ ਕੇ ਉੱਡਦੇ, ਜਾਂਦੇ ਜੁੰਦੇ ਨਹੀਂ ਕਬੂਤਰ ਇਹ ਜਮਾਂ ਹੀ, ਆਈ ਜਾਂਦੇ ਆਈ ਜਾਂਦੇ।
ਭਾਈ ਦੇ ਨਹੀਂ। ਠੀਕ ਆ, ਪੱਧਰ ਜਿਹੇ ਉੱਡਦੇ ਆ, ਬਾਹਲੇ ਉੱਚੇ ਨਹੀਂ ਉੱਡਦੇ।
ਆ ਗਏ। ਓਏ ਓਏ, ਉਹ gagga ਬਾਈ ਦੇ ਬਾਈ ਦੇ ਕਬੂਤਰਾਂ ਦੀ ਵੀਡੀਓ ਬਣਾਈ
ਕਬੂਤਰ ਹੀ ਕਾਮਯਾਬ ਉਹ ਆ ਹੁਣ, ਬਾਹਲੇ ਉੱਚੇ ਤਾਂ ਵਗ ਜਾਂਦੇ ਆ ਯਾਰ।
ਆਹ ਕਬੂਤਰ ਬੜਾ ਘਰੇ ਪਰ ਉੱਡਦਾ ਸੀ।
ਜਾਂਦਾ ਸੀ, ਆ ਗਏ ਬਸ।
ਆ ਲਾਲ ਜੀ ਨਾ।
ਹਾਂ,
ਠੀਕ ਆ।
ਓਏ ਆ ਗਏ ਦੋਨੀ ਬਸ ਅਸੀਂ ਦੋ ਮਿੰਟ 'ਚ। ਇੱਕ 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 ਤੇ ਪੰਜ ਕਬੂਤਰ ਹੈਗੇ ਵੀਡੀਓ ਬਣਾਉਣ ਵਾਲੇ ਬਾਈ ਦੇ।
ਆ ਗਏ।
ਖਾਲਾ ਪਰੌਂਠੇ ਕਾ ਕੋਈ ਨਾ ਤੂੰ ਆਉਣੇ ਆ ਅਸੀਂ।
ਆਇਆ ਅੱਗੇ ਫਿਰ ਕੋਈ ਨਹੀਂ ਉਹ ਕਾਹਨੂੰ ਕੱਲਾ।
ਪਤਾ ਲੱਗਣੀ ਆ ਜਿੱਥੋਂ ਕੁਛ ਇਕੱਠਾ ਹੋਣ ਨੂੰ ਮਿਲੇ ਨਾ ਸਿੱਖਣ ਨੂੰ, ਉਹ ਤਾਂ ਸਿੱਖ ਲਈਦਾ ਹੁੰਦਾ। ਜਿੱਥੋਂ ਚੰਗਾ ਕਬੂਤਰ ਮਿਲੇ ਦੇਖਣ ਨੂੰ, ਉਹ ਤਾਂ ਦੇਖ ਲਈਦਾ ਹੁੰਦਾ। ਇਹੀ ਤਾਂ ਚੀਜ਼ਾਂ ਇਹ ਹੁੰਦੀ ਆ ਸਿੱਖਣ ਵਾਲੀਆਂ, ਹੋਰ ਕਬੂਤਰਾਂ 'ਚ ਕੀ ਹੁੰਦਾ ਸਿੱਖਣ ਨੂੰ ਹੈਂ?
ਹੂੰ। ਨਾ ਮੁੱਲ ਤਾਂ ਬਈ ਦਿੰਦਾ ਉਹ ਕਬੂਤਰ।
ਮੁੱਲ ਹਜੇ ਤੱਕ ਨਹੀਂ ਦਿੰਦਾ ਕਬੂਤਰ ਤਾਂ ਇਹਦੇ ਹੱਥੋਂ ਹੱਥ ਵਿਕ ਜਾਣਗੇ ਜੇ ਵੇਚਦਾ ਹੋਵੇ।
ਜੇ ਕੋਈ ਟਾਰਗੇਟ ਹੋਊ ਜੇ ਬਾਈ ਕਹਿੰਦਾ ਮੈਂ ਜਾਂਦੀ ਨਹੀਂ ਆਪਣੇ ਵਾਲੇ ਕਹਿੰਦਾ
ਜਮੀ ਨਹੀਂ ਜਾਂਦੇ, ਜਮੀ ਨਹੀਂ ਜਾਂਦੇ ਤਾਂ ਜੀਤੇ ਵਾਲੇ ਜਿਹੜੇ ਟੀਰੇ ਦਾ ਬਾਲੇ ਭੈੜੇ ਆ।
ਸਾਨੂੰ ਦਵਾਏ ਦੋ ਜੋੜੇ, ਦੋ ਜੋੜੇ ਦਵਾਏ ਆਪਾਂ।
ਦੋ ਜੋੜੇ ਤੇਰਾ ਮੁੱਲ ਨਹੀਂ ਭਰਿਆ ਜਾਣਾ ਕਬੂਤਰ ਉਹ ਤਾਂ। ਤੂੰ ਐਂ ਸਾਲਾ ਸਿਆਉਣਾ ਨਹੀਂ ਕਬੂਤਰ ਜੇ ਕੋਈ ਦਿੰਦਾ ਹੋਵੇ ਤੈਨੂੰ, ਜਿਹੜੇ ਜੀਤੇ ਵਾਲੇ ਟੀਰੇ ਆ।
ਮੈਂ ਤੈਨੂੰ ਤਾਂ ਹੀ ਕਹਿੰਦਾ ਕਬੂਤਰ ਸਾਡੇ ਤੜਕੀ ਵਾਲੀ ਸਾਡੇ ਜਿਹੜੇ ਭੱਜਦੇ ਨੇ।
ਜਮੀ ਨਹੀਂ ਤੜਕਦੇ, ਜਮੀ ਨਹੀਂ ਤੜਕਦੇ।
ਸਾਡੇ ਵਾਲੀ ਕਿਹੜੀ ਬੜੀ ਦੁਨੀ ਵਾਲੀ ਤੇ ਵੱਡੀ ਤੇ ਤੜਕਾ ਗਈ। ਸੁੱਖੇ ਵਾਲਾ ਕਬੂਤਰ ਵੀ, ਸੁੱਖੇ ਵਾਲੇ ਵੀ ਪਾਲੇ ਵਿੱਚ ਤਾਂ ਵੀ ਨਹੀਂ ਰੁਕੇ।
ਭੱਜਦੇ ਆ ਉਹ। ਮੈਂ ਕਰ ਲੂੰਗਾ ਗੱਲ ਤੈਨੂੰ ਤਾਂ ਸਿੱਧੀ ਤਾਂ ਨਹੀਂ ਉਹਨੇ ਤੈਨੂੰ ਦੇਣੇ ਮੈਂ ਤੈਨੂੰ
ਮੈਂ ਤੈਨੂੰ ਤਾਂ ਹੀ ਕਹਿੰਦਾ ਕੋਈ ਨਹੀਂ ਮੈਂ ਕਿਹਾ ਕੋਈ ਨੀ ਇਧਰੋਂ ਲੈ ਕਰ ਲਾਂਗੇ ਫਿਰ। ਬੰਦੂ ਤੋਂ ਲੈ ਕੇ ਆਈ ਉੱਤੇ ਬਾਈ ਨੇ ਵੀ ਉਂਗੀ ਦੇ ਖੇਡਣ ਕਰਕੇ ਮੈਨੂੰ ਚੱਲ ਚੰਗਾ ਖੇਡਦਾ ਕਹਿੰਦਾ ਤੂੰ ਲੈ ਜਾ ਤੂੰ ਆਪਦਾ।
ਅੱਛਾ, ਉਹਦੇ ਕੋਲ ਤਾਂ ਕਬੂਤਰ ਚੰਗੇ ਆ, ਬੱਲੂ ਕੋਲ ਤਾਂ ਪੂਰੇ ਵਧੀਆ ਕਬੂਤਰ ਨੇ।
ਆਂਦਾ ਜਾਂਦੇ ਨਹੀਂ ਉੜਦੇ ਡਾਵੇ ਬਹੁਤ ਆ ਬਈ ਜਮੀ ਜਾਂਦੇ।
ਨਾ ਨਾ, ਉਹ ਨਹੀਂ ਜਾਂਦੇ ਕਬੂਤਰ। ਉਹਦੀ ਯਾਰ ਉਮਰ ਲੰਘ ਗਈ ਕਬੂਤਰਾਂ ਦੇ ਵਿੱਚ ਪਤੰਦਰਾ। ਪਤਾ ਕਿਹੜੇ ਟਾਈਮਾਂ ਦੇ ਕਬੂਤਰ ਲਿਆਇਆ ਵਾ ਉਹ।
ਨਾ ਮੈਨੂੰ ਪਤਾ ਕੀ ਕੀ ਕਹਿੰਦਾ ਆਮ ਆਮ ਨਹੀਂ ਮੈਨੂੰ ਮੈਨੂੰ ਕਹਿੰਦਾ ਬਾਈ ਤੋਂ ਲਿਆਇਆ ਉਹਦਾ।
ਮੈਂ ਹਾਂ, ਨਾ ਨਾ, ਉਹਨਾਂ ਕੋਲ ਤਾਂ ਬੱਲੂ ਹੋਣਾ ਕੋਲ ਤਾਂ ਬੜੇ ਚੰਗੇ ਆ।
ਉਹਦੇ ਕੋਲ ਤਾਂ ਕਿਵੇਂ ਆ ਬਾਈ ਦੇ ਛੱਡਣ ਵਾਲੇ ਪੱਠੇ ਨੇ ਹੁਣ ਬਈ ਛੱਡਣ ਵਾਲੇ ਉੱਡੇ ਹੋਣਗੇ ਐ ਫਿਰ ਵਗ ਗਏ ਖੇਡਣ ਕਰਕੇ ਟੂਰਨਾਮੈਂਟ ਤੇ।
ਉਹ ਤਾਂ ਤੈਨੂੰ ਦੇ ਵੀ ਤਾਂ ਤਿਉ ਕਰਕੇ ਦਿੱਤੇ, ਉਹ ਤਾਂ ਦਿੰਦੇ ਨਹੀਂ ਹੋਵੇ ਇਹਨੂੰ।
ਮੈਨੂੰ ਕਹਿੰਦਾ ਫੜ ਲੈ ਜਿਹੜਾ ਫੜਨਾ।
ਆਹੋ, ਫਿਰ ਚਾਹ ਕਰਕੇ ਦੇ ਦਿੰਦੇ।
ਤਾਂ ਹੀ ਦਿੱਤੇ, ਉਹ ਤਾਂ ਦਿੰਦੇ ਨਹੀਂ ਕਿਸੇ ਨੂੰ।
ਮੈਂ ਕਿਹਾ ਬਈ ਦੋ ਦੋ ਦੇ ਦੇ, ਮੈਂ ਕਿਹਾ ਇੱਕ ਝਾਲਰ ਵਾਲਾ ਦੇ ਦੇ ਬਈ, ਇੱਕ ਹੋਰ ਜੱਸੂ ਜੁੱਸੂ ਵਾਲੇ ਉਹ ਦੇ ਦੇ, ਦੋਨੇ ਦੇ ਦੋਨੇ ਆਪਾਂ ਨੂੰ।
ਆ ਕਿਹੜੇ ਕਬੂਤਰਾਂ ਚੋਂ ਬਈ ਬੀਤੇ?